Hello students, next video social study P S T Punjabi. ਠੀਕ ਹੈ, ਕੁਐਸਚਨ ਇੰਪੋਰਟੈਂਟ ਹੈ, ਕਰ ਲਿਓ, ਥੋੜੇ ਦਿਨ ਰਹਿ ਗਏ ਤੁਹਾਡੇ ਪੇਪਰ 'ਚ। ਅਮੀਰ ਖੁਸਰੋ ਨੇ ਕਿਸ ਗ੍ਰੰਥ ਦੀ ਰਚਨਾ ਕੀਤੀ ਸੀ? ਅਮੀਰ ਖੁਸਰੋ ਨੇ ਕੀਤੀ ਸੀ ਤਾਰੀਖੇ ਮਲਾਈ ਅਲਾਈ ਤੇ ਆਸ਼ਿਕਾ ਨਾਂ ਦੇ ਗ੍ਰੰਥ ਦੀ ਕੀਤੀ ਸੀਗੀ ਰਚਨਾ। ਠੀਕ ਹੈ। ਅਲਾਉਦੀਨ ਖਿਲਜੀ ਨੇ ਆਪਣੇ ਸਮੇਂ ਘੋੜੇ ਦਾਗਣ ਦੀ ਪ੍ਰਥਾ ਆਰੰਭ ਕੀਤੀ ਸੀਗੀ। ਠੀਕ ਹੈ। ਅੱਗੇ ਹੈ, ਮਲਿਕ ਕਾਫਰ ਨੂੰ ਨੁਸਰਤ ਖਾਨ ਨੇ ਕਿੰਨੇ ਦਿਨਾਂ ਵਿੱਚ ਖਰੀਦਿਆ ਸੀ? ਗੁਜਰਾਤ ਦੀ ਲੜਾਈ 'ਚੋਂ ਹਜ਼ਾਰ ਗੁਜਰਾਤ ਦੀ ਲੜਾਈ 'ਚੋਂ ਹਜ਼ਾਰ 'ਚ ਖਰੀਦਿਆ ਸੀਗਾ। ਠੀਕ ਹੈ। ਅੱਗੇ ਅਲਾਉਦੀਨ ਖਿਲਜੀ ਨੇ ਕਿਸ ਦੇ ਕਹਿਣ ਤੇ ਆਪਣੇ ਪੁੱਤਰ ਖਿਜ਼ਰ ਖਾਂ ਸਾਦੀ ਖਾਂ ਨੂੰ ਮੌਤ ਦਿੱਤੀ ਅਤੇ ਮੁਬਾਰਕ ਖਿਲਜੀ ਨੂੰ ਜੇਲ੍ਹ ਭੇਜਿਆ? ਮਲਿਕ ਕਪੂਰ ਦੀ ਦੇ ਕਹਿਣ ਤੇ। ਠੀਕ ਹੈ। ਤੇ ਇੰਪੋਰਟੈਂਟ ਕੁਐਸਚਨ ਕਰਾਨੀ ਥੋੜੇ ਜਿਹੇ, ਇਹ ਥੋੜੇ ਨਾਟ ਇੰਪੋਰਟੈਂਟ। ਅੱਗੇ ਤੁਗਲਕ ਵੰਸ਼ ਕਰ ਲਓ ਥੋੜਾ। ਤੁਗਲਕ ਵੰਸ਼ ਦੀ ਸਥਾਪਨਾ ਕੀਤੀ ਸੀ ਕਿਸਨੇ? ਗਿਆਸੁਦੀਨ ਤੁਗਲਕ ਨੇ। ਤੁਗਲਕ ਵੰਸ਼ ਦੀ ਸਥਾਪਨਾ ਕਦੋਂ ਹੋਈ ਸੀ? ਇਹ ਤੇਰਾਂ ਸੌ ਵੀਹ ਦੇ ਵਿੱਚ ਤੁਗਲਕ ਵੰਸ਼ ਦੀ ਸਥਾਪਨਾ ਹੋਈ ਸੀ। ਸਲਤਨਤ ਕਾਲ ਵਿੱਚ ਸਭ ਤੋਂ ਲੰਬੀ ਸ਼ਾਸਨ ਕਰਨ ਵਾਲੇ ਸ਼ਾਸਨ ਕਰਨ ਵਾਲਾ ਕਹਿੰਦੇ ਵੰਸ਼ ਤੁਗਲਕ ਹੈ। ਜਿਹੜਾ ਸਲਤਨਤ ਕਾਲ ਸੀਗਾ ਨਾ, ਜੋ ਸਭ ਤੋਂ ਲੰਬੇ ਸਮੇਂ ਜਿਹੜਾ ਸ਼ਾਸਨ ਤੁਗਲਕ ਵੰਸ਼ ਨੇ ਕੀਤਾ ਸੀ। ਗਿਆਸੁਦੀਨ ਤੁਗਲਕ ਦਾ ਵਾਸਤਵਿਕ ਨਾਂ ਕੀ ਸੀਗਾ? ਗਾਜ਼ੀ ਮਲਿਕ। ਠੀਕ ਹੈ। ਅੱਗੇ ਹੈ, ਸਲਤਨਤ ਕਾਲ ਵਿੱਚ ਨਹਿਰਾਂ ਦਾ ਨਿਰਮਾਣ ਜਿਹੜਾ ਕਰਾਉਣ ਵਾਲਾ ਸਭ ਤੋਂ ਪਹਿਲਾ ਜਿਹੜਾ ਸੀਗਾ ਸੀਗਾ ਮੁਹੰਮਦ ਬਿਨ ਤੁਗਲਕ। ਠੀਕ ਹੈ। ਇਹ ਨਹਿਰਾਂ ਦਾ ਨਿਰਮਾਣ ਹੈ। ਮੁਹੰਮਦ ਬਿਨ ਤੁਗਲਕ ਰਾਜਗੱਦੀ ਉੱਤੇ ਕਦੋਂ ਬੈਠੇ? ਤੇਰਾਂ ਸੌ ਪੱਚੀ। ਮੁਹੰਮਦ ਬਿਨ ਤੁਗਲਕ ਸੁਲਤਾਨ ਗਿਆਸੁਦੀਨ ਦਾ ਸਭ ਤੋਂ ਵੱਡਾ ਪੁੱਤਰ ਸੀਗਾ ਪੁੱਤਰ ਸੀਗਾ ਜੂਨਾ ਖਾਂ। ਠੀਕ ਹੈ। ਜੂਨ ਪੁੱਤਰ ਸੀਗਾ, ਵੱਡਾ ਪੁੱਤਰ। ਤੇ ਜੂਨਾ ਖਾਂ ਕੌਣ ਸੀਗਾ? ਇਹ ਮੁਹੰਮਦ ਬਿਨ ਤੁਗਲਕ ਸੀਗਾ। ਪੜ੍ਹਿਆ ਲਿਖਿਆ ਮੂਰਖ ਜਿਹਨੂੰ ਅਸੀਂ ਕਹਿ ਦਿੰਦੇ ਨਾ, ਆਮ ਪੜ੍ਹਿਆ ਹੋਣਾ ਤੁਸੀਂ, ਬੀਏ ਦੇ ਵਿੱਚ ਕੁਐਸਚਨ ਆਉਂਦਾ ਹੁੰਦਾ ਹੈ, ਪੜ੍ਹਿਆ ਲਿਖਿਆ ਮੂਰਖ ਕੌਣ ਹੁੰਦਾ ਨਾ। ਤੇ ਮੁਹੰਮਦ ਬਿਨ ਤੁਗਲਕ ਨੂੰ ਕਹਿੰਦੇ ਪੜ੍ਹਿਆ ਲਿਖਿਆ ਮੂਰਖ ਕਹਿੰਦੇ ਸੀਗੇ। ਦੌਲਤਾਬਾਦ ਨੂੰ ਆਪਣੀ ਰਾਜਧਾਨੀ ਕਿਸ ਨੇ ਬਣਾਇਆ? ਮੁਹੰਮਦ ਬਿਨ ਤੁਗਲਕ ਨੇ ਬਣਾਇਆ ਸੀ। ਇਸ ਨੇ ਚਾਂਦੀ ਦੇ ਸਿੱਕਿਆਂ ਦੀ ਜਗ੍ਹਾ ਤੇ ਤਾਂਬੇ ਦੇ ਸਿੱਕੇ ਚਲਾਏ ਸੀਗੇ। ਮਹਾਵਨ ਮੁਹੰਮਦ ਬਿਨ ਤੁਗਲਕ ਤੋਂ ਬਾਅਦ ਰਾਜਗੱਦੀ ਉੱਪਰ ਕੌਣ ਬੈਠੇ ਸੀ? ਫਿਰੋਜ਼ ਸ਼ਾਹ ਤੁਗਲਕ ਰਾਜਗੱਦੀ ਉੱਪਰ ਬੈਠੇ ਸੀਗੇ। ਫਿਰੋਜ਼ ਸ਼ਾਹ ਤੁਗਲਕ ਨੇ ਹੇਠ ਲਿਖਿਆਂ ਵਿੱਚੋਂ ਕਿਸ ਦਾ ਨਿਰਮਾਣ ਕਰਵਾਇਆ? ਇਨ ਚਾਰ ਨਹਿਰਾਂ ਦਾ ਨਿਰਮਾਣ ਕਰਵਾਇਆ ਸੀਗਾ। ਠੀਕ ਹੈ। ਤੇ ਅੱਗੇ ਹੈ ਦੀਵਾਨ ਨੇ ਇਹ ਦੀਵਾਨੇ ਅਮੀਰ ਕੋਹੀ ਕੀ ਸੀ? ਇਹ ਜ਼ਮੀਨ ਵਿਭਾਗ ਦਾ ਸੀਗਾ। ਇਬਨ ਬਤੂਤਾ ਕਿੱਥੋਂ ਆਇਆ ਸੀ? ਮੋਰਾਕੋ ਚੋਂ ਆਇਆ ਸੀ ਤੁਗਲਕ ਦੇ ਸਮੇਂ, ਦੱਖਣੀ ਅਫਰੀਕਾ ਦੇ ਨਾ। ਮੁਹੰਮਦ ਬਿਨ ਤੁਗਲਕ ਨੇ ਇਬਨ ਬਤੂਤਾ ਨੂੰ ਕਿੱਥੇ ਦੂਤ ਬਣਾ ਕੇ ਭੇਜਿਆ ਸੀ? ਚੀਨ ਦੂਤ ਬਣਾ ਕੇ ਜਿਹੜਾ ਹੈ ਭੇਜਿਆ ਸੀਗਾ, ਠੀਕ ਹੈ। ਇਹਦੇ ਵਿੱਚੋਂ ਵੀ ਕੁਐਸਚਨ ਆ ਜਾਂਦੇ ਹੁੰਦੇ, ਇੱਕ ਅੱਧਾ ਹੀ ਆਉਂਦਾ ਹੁੰਦਾ। ਇਹ ਤਾਂ ਨਾ ਐਗਜ਼ਾਮੀਨਰ ਤੇ ਡਿਪੈਂਡ ਕਰਦਾ ਕਿ ਹੁਣ ਪੇਪਰ ਕਿੱਦਾਂ ਦਾ ਸੈੱਟ ਕੀਤਾ ਹੁੰਦਾ ਨਾ। ਮੁਹੰਮਦ ਬਿਨ ਤੁਗਲਕ ਨੂੰ ਕਿਹੜਾ ਤਿਉਹਾਰ ਪਸੰਦ ਸੀ? ਇਹਨੂੰ ਹੋਲੀ ਪਸੰਦ ਸੀਗਾ। ਤੇ ਜਿਹੜਾ ਸੀ ਫਿਰੋਜ਼ ਸ਼ਾਹ ਤੁਗਲਕ ਨੇ ਕਿੰਨੇ ਸ਼ਹਿਰਾਂ ਦਾ ਨਿਰਮਾਣ ਕਰਾਇਆ ਸੀ? ਇਹਨੇ ਤਿੰਨ ਸੌ ਸ਼ਹਿਰਾਂ ਦਾ ਨਿਰਮਾਣ ਕਰਵਾਇਆ ਸੀਗਾ। ਫਿਰੋਜ਼ ਸ਼ਾਹ ਤੁਗਲਕ ਨੇ ਹੇਠ ਲਿਖਿਆਂ ਵਿੱਚੋਂ ਕਿਹੜਾ ਸ਼ਹਿਰ ਵਸਾਇਆ ਸੀ? ਇਹਨੇ ਫਿਰੋਜ਼ਾਬਾਦ ਤੇ ਫਤਿਹਾਬਾਦ ਸ਼ਹਿਰ ਵਸਾਇਆ ਸੀਗਾ, ਠੀਕ ਹੈ। ਹਿਸਾਰ, ਫਿਰੋਜ਼ਾ, ਜੌਨਪੁਰ ਤੇ ਫਿਰੋਜ਼ਾ ਕੋਟਲਾ। ਤੈਮੂਰ ਕਿੱਥੋਂ ਦਾ ਸ਼ਾਸਕ ਸੀ? ਅਫਗਾਨਿਸਤਾਨ ਦਾ ਸੀਗਾ ਤੈਮੂਰ ਜਿਹੜਾ ਸੀਗਾ, ਠੀਕ ਹੈ। ਇਸਨੇ ਭਾਰਤ 'ਤੇ ਹਮਲਾ ਕੀਤਾ ਸੀਗਾ ਤੇਰਾਂ ਸੌ ਨੜਿਨਵੇਂ 'ਚ, ਅਠਾਨਵੇਂ ਨੜਿਨਵੇਂ 'ਚ, ਠੀਕ ਹੈ। ਤੇ ਇੱਥੋਂ ਹੀ ਧਨ ਦੌਲਤ ਲੁੱਟੀ ਸੀਗੀ ਤੇ ਆਪਣੇ ਹਨਾ ਅਧਿਕਾਰੀ ਖਿਜ਼ਰ ਖਾਨ ਨੂੰ ਲਾਹੌਰ ਜਿਹੜਾ ਸੀਗਾ ਦਿੱਤਾ ਸੀਗਾ। ਸੈਯਦ ਵੰਸ਼ ਦਾ ਮੋਢੀ ਕੌਣ ਸੀ? ਖਿਜ਼ਰ ਖਾਂ। ਸੈਯਦ ਵੰਸ਼ ਦਾ ਸਮਾਂ ਕੀ ਸੀ? ਚੌਦਾਂ ਸੌ ਚੌਦਾਂ ਤੋਂ ਚੌਦਾਂ ਸੌ ਇਕਵੰਜਾ। ਤੇ ਅੱਗੇ ਹੈ ਸਹੀ ਖਿਜ਼ਰ ਖਾਂ, ਆ ਵੀ ਕਰ ਲਿਓ। ਖਿਜ਼ਰ ਖਾਂ ਨੂੰ ਕਿਹੜੀ ਉਪਾਧੀ ਮਿਲੀ? ਰਈਅਤ ਤੇ ਅਲੀ ਦੀ, ਠੀਕ ਹੈ। ਸੈਯਦ ਵੰਸ਼ ਵਾਲੇ ਆਪਣੇ ਆਪ ਨੂੰ ਕਿਸ ਦੀ ਵੰਸ਼ ਮੰਨਦੇ ਸਨ? ਇਹ ਪੈਗੰਬਰ ਮੁਹੰਮਦ ਸਾਹਿਬ ਦੀ। ਨੈਕਸਟ ਅਸੀਂ ਕਰ ਲੈਂਦੇ ਹਾਂ ਹੁਣ, ਲੋਧੀ ਵੰਸ਼ ਦੀ ਸਥਾਪਨਾ ਕਿਸ ਨੇ ਕੀਤੀ ਸੀ? ਇਹ ਬਹਿਲੋਲ ਲੋਧੀ ਨੇ ਕੀਤੀ ਸੀ, ਠੀਕ ਹੈ। ਕਈ ਵਾਰ ਇੱਦਾਂ ਦਾ ਵੀ ਪੁੱਛ ਲੈਂਦੇ ਹੁੰਦੇ ਆ ਕੁਐਸਚਨ, ਤਾਂ ਡਿਪੈਂਡ ਕਰਦਾ ਉਹਨਾਂ ਤੇ, ਬਾਕੀ ਆਪਣੀ ਮਿਹਨਤ ਰੱਖੋ ਜਾਰੀ, ਹੈ ਨਾ। ਸਿਕੰਦਰ ਲੋਧੀ ਤੋਂ ਬਾਅਦ ਰਾਜਗੱਦੀ ਤੇ ਕੌਣ ਬੈਠਿਆ? ਇਬਰਾਹਿਮ ਲੋਧੀ ਬੈਠਾ ਸੀ। ਸਾਰੇ ਨਹੀਂ ਮੈਂ ਕਰਾਣੇ, ਠੀਕ ਹੈ। ਅੱਗੇ ਹੈ ਦਿੱਲੀ ਸਲਤਨਤ ਦਾ ਅੰਤ ਕਦੋਂ ਹੋਇਆ? ਪੰਦਰਾਂ ਸੌ ਛੱਬੀ ਈਸਵੀ ਵਿੱਚ ਹੋਇਆ। ਅੱਗੇ ਹੈ, ਇਹ ਵੀ ਰਹਿਣ ਦਿਓ। ਸਿਕੰਦਰ ਲੋਧੀ ਨੇ ਸਿਕੰਦਰੀ ਰਾਜ ਦੀ ਵਰਤੋਂ ਕੀਤੀ ਸੀਗੀ, ਠੀਕ ਹੈ, ਤੇ ਆਯੁਰਵੈਦ ਗ੍ਰੰਥਾਂ ਅਤੇ ਸੰਗੀਤ ਗ੍ਰੰਥਾਂ ਦਾ ਅਨੁਵਾਦ ਇਹਨੇ ਕਰਵਾਇਆ ਸੀਗਾ। ਇਬਰਾਹਿਮ ਲੋਧੀ ਨੂੰ ਹਰਾਉਣ ਵਾਲੇ ਸ਼ਾਸਕ ਦਾ ਕੀ ਨਾਂ ਸੀ? ਬਾਬਰ ਸੀਗਾ, ਠੀਕ ਹੈ। ਅੱਗੇ ਹੈ ਕਿਹੜਾ ਦਿੱਲੀ ਸਲਤਨਤ ਦੇ ਪਤਨ ਦਾ ਕਾਰਨ ਸੀ? ਤਾਨਾਸ਼ਾਹੀ ਸ਼ਾਸਨ ਜਿਹੜਾ ਸੀਗਾ, ਇੱਕ ਦਿੱਲੀ ਸਲਤਨਤ, ਇੱਕ ਸੈਨਿਕ ਰਾਜ ਜਿਹੜਾ ਸੀਗਾ ਨਾ ਉਹਦੇ ਕਰਕੇ, ਤੇ ਸੁਲਤਾਨਾਂ ਦੀ ਮਜ਼ਹਬੀ ਹਕੂਮਤ, ਮੰਗੋਲਾਂ ਦੇ ਹਮਲੇ, ਇਹਦੇ ਕਰਕੇ ਜਿਹੜਾ ਸੀਗਾ ਦਿੱਲੀ ਸਲਤਨਤ ਦਾ ਪਤਨ ਹੋ ਗਿਆ ਸੀਗਾ, ਠੀਕ ਹੈ।
ਦਿੱਲੀ ਸਲਤਨਤ ਦੇ ਸਮੇਂ ਸੁਲਤਾਨ ਹੇਠ ਲਿਖਿਆਂ ਵਿੱਚੋਂ ਕਿਹਨਾਂ ਚੀਜ਼ਾਂ ਦਾ ਪਾਲਣ ਕਰਦਾ ਸੀ? ਉਹ ਕੁਰਾਨ ਅਨੁਸਾਰ ਚੱਲਦਾ ਸੀਗਾ, ਖਲੀਫੇ ਦੀ ਸਰਵ ਸ਼ਕਤੀ ਸਵੀਕਾਰ ਕਰਦਾ ਸੀਗਾ, ਉਲਮਾ ਦੀ ਰਾਜ ਪ੍ਰਬੰਧਕੀ ਮਾਮਲੇ ਵਿੱਚ ਸਲਾਹ ਲੈਂਦਾ ਸੀਗਾ, ਠੀਕ ਹੈ। ਦਿੱਲੀ ਸਲਤਨਤ ਦੇ ਸਮੇਂ ਦੀਵਾਨ ਏ ਵਜ਼ਾਰਤ ਦਾ ਮੁਖੀ ਕੌਣ ਹੁੰਦਾ ਸੀ? ਇਹ ਵਜ਼ੀਰ ਪ੍ਰਧਾਨ ਮੰਤਰੀ ਹੁੰਦਾ ਸੀਗਾ, ਠੀਕ ਹੈ। ਨੈਕਸਟ ਤੁਸੀਂ ਕਰ ਲਓ, ਇਹ ਰਹਿਣ ਦਿਓ ਕੁਐਸਚਨ ਇੱਕ, ਇਹ ਕਰ ਲਓ। ਦਿੱਲੀ ਸਲਤਨਤ ਦੇ ਸਮੇਂ ਹੇਠ ਲਿਖਿਆਂ ਵਿੱਚੋਂ ਕਿਹੜੀ ਸਜ਼ਾ ਦਿੱਤੀ ਜਾਂਦੀ ਸੀ? ਮੌਤ ਦੀ ਸਜ਼ਾ ਦਿੱਤੀ ਜਾਂਦੀ ਸੀ, ਸਰੀਰ ਦੇ ਅੰਗ ਕੱਟ ਕੱਟਣ, ਤੜਫਾ ਤੜਫਾ ਕੇ ਕਹਿੰਦੇ ਮਾਰਨਾ, ਜੁਰਮਾਨਾ ਕਰਨਾ, ਇਹ ਸਾਰੀਆਂ ਸਜ਼ਾਵਾਂ ਦਿੱਤੀਆਂ ਜਾਂਦੀਆਂ ਸੀ। ਕਿਸ ਸ਼ਾਸਕ ਨੇ ਮੌਤ ਦੰਡ ਅਤੇ ਸਰੀਰ ਦੇ ਅੰਗ ਕੱਟਣ ਨੂੰ ਬੰਦ ਕਰ ਦਿੱਤਾ ਸੀ? ਇਹ ਫਿਰੋਜ਼ ਤੁਗਲਕ ਨੇ ਬੰਦ ਕਰ ਦਿੱਤਾ ਸੀਗਾ, ਠੀਕ ਹੈ। ਅੱਗੇ ਥੋੜ੍ਹੇ ਜਿਹੇ ਕੁਐਸਚਨ ਹੋਰ ਦੇਖ ਲੈਂਦੇ ਹਾਂ, ਇਹ ਵਾਲੇ ਦੇਖ ਲੈਂਦੇ ਹਾਂ। ਪਹਿਲੀ ਮੰਜ਼ਿਲ ਕੁਤਬਦੀਨ ਐਬਕ ਨੇ, ਇਸ ਕਰਕੇ ਇਸ ਦਾ ਨਾਂ ਕੁਤਬ ਮੀਨਾਰ ਰੱਖਿਆ ਸੀ। ਪਹਿਲੀ ਮੰਜ਼ਿਲ ਜਿਹੜੀ ਸੀਗੀ ਕੁਤਬਦੀਨ ਐਬਕ ਨੇ ਬਣਾਈ, ਕੁਤਬਦੀਨ ਐਬਕ ਨੇ, ਇਸ ਕਰਕੇ ਇਸ ਦਾ ਨਾਂ ਕੁਤਬ ਮੀਨਾਰ ਰੱਖਿਆ। ਚਲੋ, ਤੇ ਆ ਦੂਜੀ ਦੂਜੀ ਤੀਜੀ ਚੌਥੀ ਮੰਜ਼ਿਲ ਇਲਤੁਤਮਿਸ਼ ਨੇ ਬਣਵਾਈ ਸੀ। ਪਹਿਲੀ ਮੰਜ਼ਿਲ ਕੁਤਬਦੀਨ ਐਬਕ ਨੇ ਬਣਾਈ ਸੀ, ਤਾਂ ਇਹਨਾਂ ਕੁਤਬ ਮੀਨਾਰ ਰੱਖਿਆ ਸੀ, ਠੀਕ ਹੈ। ਹਜ਼ਾਰਾਂ ਖੰਡਿਆਂ ਵਾਲਾ ਰਾਜ ਮਹਿਲ ਕਿਸਨੇ ਬਣਾਇਆ? ਅਲਾਉਦੀਨ ਖਿਲਜੀ ਨੇ ਬਣਾਇਆ ਸੀਗਾ, ਠੀਕ ਹੈ। ਅੱਗੇ ਹੈ, ਬਾਬਰ ਦਾ ਜਨਮ ਕਦੋਂ ਹੋਇਆ? ਚੌਦਾਂ ਸੌ ਤਰਿਆਸੀ ਵਿੱਚ ਫਰਗਨਾ 'ਚ। ਬਾਬਰ ਦੇ ਪਿਤਾ ਦਾ ਕੀ ਨਾਂ ਸੀ? ਉਮਰ ਮਿਰਜ਼ਾ ਸ਼ੇਖ ਸੀਗਾ, ਠੀਕ ਹੈ। ਅੱਗੇ ਬਾਬਰ ਫਰਗਨਾ ਦਾ ਸ਼ਾਸਕ ਕਿੰਨੇ ਸਾਲ ਦੀ ਉਮਰ ਵਿੱਚ ਬਣਾਇਆ? ਚੌ ਗਿਆਰਾਂ ਸਾਲ ਦੀ ਉਮਰ 'ਚ ਬਣਾਇਆ ਸੀ। ਪਾਣੀਪਤ ਦਾ ਯੁੱਧ ਕਦੋਂ ਹੋਇਆ? ਪੰਦਰਾਂ ਸੌ ਛੱਬੀ ਈਸਵੀ ਵਿੱਚ। ਬਾਬਰ ਦੇ ਤੋਪਖਾਨੇ ਦਾ ਪ੍ਰ ਪ੍ਰਮੁੱਖ ਕੌਣ ਸੀ? ਮਾਲੀ ਮੁਸਤਫਾ ਸੀਗਾ, ਠੀਕ ਹੈ। ਅੱਗੇ ਪਾਨਵਾ ਯੁੱਧ ਬਾਬਰ ਤੇ ਰਾਣਾ ਸਾਂਗਾ ਵਿੱਚ ਵਿਚਕਾਰ ਹੋਇਆ ਸੀ, ਰਾਣਾ ਬਾਬਰ ਤੇ ਰਾਣਾ ਸਾਂਗਾ 'ਚ ਹੋਇਆ ਸੀ ਤੇ ਇਹਦੇ ਵਿੱਚ ਬਾਬਰ ਜਿੱਤਿਆ ਸੀਗਾ, ਠੀਕ ਹੈ। ਅੱਗੇ ਜਿਹੜਾ ਹੈਗਾ ਚੰਦੇਰੀ ਦਾ ਯੁੱਧ ਚ ਬਾਬਰ ਵਰਸਸ ਸ਼ੇਦਨੀ ਰਾਓ 'ਚ ਹੋਇਆ ਸੀ ਪੰਦਰਾਂ ਸੌ ਅਠਾਈ ਈਸਵੀ ਦੇ ਵਿੱਚ, ਠੀਕ ਹੈ। ਤੇ ਅੱਗੇ ਹੈਗਾ ਬਾਬਰ ਦੀ ਮੌਤ ਹੋਈ ਸੀ ਪੰਦਰਾਂ ਸੌ ਤੀਹ ਈਸਵੀ ਵਿੱਚ, ਠੀਕ ਹੈ, ਇਹ ਨੋਟ ਕਰ ਲਿਓ। ਨੈਕਸਟ ਹੈ, ਬਾਬਰ ਤੇ ਕੁਐਸਚਨ ਆ ਜਾਂਦਾ ਹੁੰਦਾ। ਬਾਬਰ ਦੀ ਆਤਮ ਆਤਮ ਕਥਾ ਤੁਜ ਕੇ ਬਾਬਰੀ ਜਿਹੜੀ ਸੀ, ਬਾਬਰਨਾਮਾ, ਇਹ ਸੀਗੀ ਤੁਰਕੀ ਭਾਸ਼ਾ 'ਚ, ਠੀਕ ਹੈ। ਕਿਸ ਭਾਸ਼ਾ ਸੀ? ਤੁਰਕੀ 'ਚ ਸੀਗੀ ਇਹ। ਬਾਬਰਾ ਬਾਬਰਨਾਮਾ ਦਾ ਫਾਰਸੀ ਵਿੱਚ ਅਨੁਵਾਦ ਕਿਸਨੇ ਕੀਤਾ? ਇਹ ਸੀ ਪਿਆਦਾ ਖਾਂ ਤੇ ਅਬਦੁੱਲਾ ਰਹੀਮ ਖਾਨ ਖਾਨਾ ਨੇ ਕੀਤਾ ਸੀਗਾ, ਠੀਕ ਹੈ। ਬਾਬਰ ਤੋਂ ਬਾਅਦ ਰਾਜਗੱਦੀ ਤੇ ਕੌਣ ਬੈਠਿਆ ਸੀਗਾ? ਇਹ ਹਮਾਯੂੰ ਬੈਠਿਆ ਸੀਗਾ ਬਾਬਰ ਤੋਂ ਬਾਅਦ।
ਹਮਾਯੂੰ ਦਾ ਸ਼ਾਬਦਿਕ ਅਰਥ ਕੀ ਹੈ? ਭਾਗ ਭਾਗਸ਼ਾਲੀ ਸੀਗਾ, ਠੀਕ ਹੈ। ਬਾਬਰ ਦੇ ਕੋਹਿਨੂਰ ਹੀਰਾ ਕਿਸ ਨੂੰ ਭੇਂਟ ਕੀਤਾ? ਹਮਾਯੂੰ ਨੂੰ ਭੇਂਟ ਕੀਤਾ ਸੀਗਾ। ਨੈਕਸਟ ਵੀਡੀਓ 'ਚ ਅੱਗੇ ਕਰਾਉਣੇ, ਫਿਰ ਉਹ ਲੌਂਗ ਹੋ ਜਾਂਦੀ ਹੈ। ਓਕੇ।